ਪਹਿਲਾਂ ਤਾਂ ਉਹਨਾਂ ਸਰਪੰਚ ਗੀਤ ਲਵਾਇਆ, ਸਰਪੰਚ ਕੁੱਟ ਦੇਣਾ, ਤੇ ਸ- ਅਸੀਂ ਇਹੀ ਕਹਿਣਾ ਚਾਹੁੰਦੇ ਸੀ ਵੀ ਲੜਾਈ ਨਾ ਹੋਏ, ਤੇ ਉਹਦਾ ਤਕਰਾਰ 'ਚ ਪਹਿਲੇ ਚੱਲਣ ਲੱਗ ਗਿਆ ਸੀ। ਉਹ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਪਿੰਡ ਦੇ ਕਹਿੰਦੇ ਪਿੰਡ ਦਾ ਸਰਪੰਚ ਕੁੱਟਾਂਗੇ ਤੇ ਨਾਲ ਮੰਡੀਰ ਕੁੱਟ ਦਿਆਂਗੇ।
ਇਹ ਮੇਨ ਗੱਲ ਗਾਣੇ ਸਰਪੰਚੀ ਵਾਲੇ ਨੂੰ ਲੈ ਕੇ ਹੋਈ ਆ?
ਹਾਂਜੀ, ਹਾਂਜੀ।
ਇਹ ਗੱਡੀਆਂ ਭਨੀਚੀਆਂ, ਬਰਾਤ ਘੇਰਨ ਦਾ ਰੌਲਾ ਪਿਆ, ਸਾਰਾ ਮਸਲਾ ਗੁਲਾਬ ਸਿੱਧੂ ਵਾਲੇ ਗਾਣੇ ਦਾ ਪਿਆ?
ਹਾਂਜੀ ਹਾਂਜੀ, ਤੇ ਉਹ ਮੇਰੇ ਗਲ ਪੈ ਗਏ। ਆਹ ਦੇਖੋ, ਮੈਨੂੰ ਸੱਟਾਂ ਮੇਰੇ ਮਾਰੀਆਂ ਤੇ ਜੋ ਵੀ ਆ ਖਿੱਚਿਆ ਤਰੂ ਕੀਤੀ ਮੇਰੇ ਨਾਲ।
ਅੱਛਾ, ਉਹ ਕਹਿੰਦੇ ਗੱਡੀ ਸਾਡੀ ਭੰਨੀ, ਉਹ ਭੰਨੀ ਆ ਗੱਡੀ?
ਗੱਡੀ ਵੀ ਏਟਰੋੜਾ ਚੱਲਿਆ, ਉਹਨਾਂ ਸਾਡੇ ਮਾਰਿਆ ਸੀ, ਉਹਨਾਂ ਦਾ ਮਾਰਿਆ ਤੇ ਜਿਵੇਂ ਉਹ- ਹਾਂਜੀ ਹਾਂਜੀ, ਸਾਡੇ ਪਨੀਚੀ ਹੈ ਜੀ।
ਤੁਹਾਡੀ ਵੀ ਭਨੀਚੀ ਹੈ? ਸੋਨਾ ਵੀ ਤੁਸੀਂ ਲੈ ਗਏ ਉਹਨਾਂ ਦਾ ਉੱਥੋਂ ਖੋਹ ਕੇ, ਜਾਣੀ ਕਿ ਲੁੱਟ ਕੀਤੀ ਤੁਸੀਂ। ਇਹ ਮੇਨ ਲੜਾਈ ਸੀ ਜਾਂ ਲੜਾਈ ਦੀ ਕਹਾਣੀ 'ਚ ਲੁੱਟ ਸੀ?
ਇਹ ਮੇਨ ਲੜਾਈ ਦਾ ਹੀ ਬਸ ਕਾਰਨ ਸੀ, ਜੋ ਰਾਤ ਨੂੰ ਬਣਿਆ ਸੀ ਉਹੀ ਕਾਰਨ ਸੀ ਜੀ।
ਤੁਹਾਨੂੰ ਗੁੱਸਾ ਕਿਉਂ ਆਇਆ? ਗਾਣਾ, ਤੁਸੀਂ ਸਰਪੰਚ ਹੋ ਪਿੰਡ ਦੇ?
ਨਹੀਂ ਨਹੀਂ, ਮੈਂ ਪਿੰਡ ਦਾ ਸਰਪੰਚ ਨਹੀਂ ਸੀ ਜੀ, ਨਾਲ ਸੀ ਉਹ ਵੀ ਮੁੰਡੇ ਨੱਚ ਰਹੇ ਸੀ ਨਾਲ।
ਉਹ ਸਰਪੰਚਾਂ ਦੇ ਮੁੰਡੇ?
ਹਾਂਜੀ ਹਾਂਜੀ, ਜਿਹੜੀ ਗੱਡੀ ਮੌਕੇ ਤੇ ਖੜੀ ਸੀ ਉਹ ਗਵਾਹਾਂ ਤੋਂ ਪੁੱਛਿਆ ਜਾਵੇ ਵੀ ਅਸੀਂ ਲੁੱਟ ਕੀਤੀ ਹੈ ਨਹੀਂ ਕੀਤੀ। ਉਹਨਾਂ ਛਡਾ ਕੇ ਸਾਨੂੰ ਭੇਜਿਆ ਹੈ। ਉਹ ਗਲਤ ਬਿਆਨ ਦੇ ਰਹੇ ਆ, ਸਾਡੇ ਝੂਠਾ ਮੁਕੱਦਮਾ ਦਰਜਾ ਕਰਵਾਉਣਾ ਚਾਹੁੰਦੇ ਆ। ਬਸ ਇਸ ਲਈ ਅਸੀਂ ਅ, ਤੁਹਾਡੇ ਕੈਮਰੇ ਸਾਹਮਣੇ ਆ ਕੇ ਦੱਸਣਾ, ਆਪਦਾ ਸੱਚ ਦੱਸਣਾ ਚਾਹੁੰਦੇ ਸੀ ਵੀ ਇਹ ਕਹਾਣੀ ਇਹ ਨਾ ਹੋਰ ਬਣਾਤੀ, ਕਹਾਣੀ ਹੋਰ ਸੀ। ਜੇ ਅਸੀਂ ਐਦਾਂ ਦੇ ਲੁੱਟ ਖੋਹ ਕਰਨ ਲਾਉਂਦੇ, ਕੋਈ ਸਾਡੇ ਮੂੰਹ ਬੰਨੇ ਹੋਣੇ ਸੀ ਜਾਂ ਅਸੀਂ ਸਾਡੀ ਗੱਡੀਆਂ ਜੋ ਉਹਦਾ ਕੁਝ ਉਹ ਮੁੰਡੇ ਅਸੀਂ ਇਹ ਲੜਾਈ ਕਰਨੀ ਤੇ ਜ਼ਿਆਦਾ ਮੁੰਡੇ ਆਂਦੇ, ਇੱਕ ਗੱਡੀ ਤੇ ਹੀ ਆਉਣਾ ਸੀ।
ਅੱਛਾ, ਜਦੋਂ ਸਰਪੰਚੀ ਵਾਲਾ ਗਾਣਾ ਲਾਇਆ, ਰੌਲਾ ਪਿਆ, ਉਸ ਤੋਂ ਬਾਅਦ ਕਿਹੜੇ ਗਾਣੇ ਲੱਗੇ ਜਿਨ੍ਹਾਂ ਗਾਣਿਆਂ ਨਾਲ ਤੁਹਾਡਾ ਇੰਨਾ ਕੁ ਰੌਲਾ ਪੈ ਗਿਆ ਵੀ ਆਹ ਕਹਾਣੀ ਬਣ ਗਈ?
ਹਾਂਜੀ।
ਉਸ ਤੋਂ ਬਾਅਦ ਵਾਲੇ ਗਾਣੇ ਕਿਹੜੇ ਸੀ?
ਉਸ ਤੋਂ ਬਾਅਦ ਵਾਲੇ ਇੱਕ ਬਲੈਕੀਆ ਗੀਤ ਲਵਾਇਆ, ਇੱਕ ਚਿੱਟਾ ਗੀਤ ਲਵਾਇਆ ਉਹਨਾਂ ਨੇ।
ਬੀਤੇ ਦਿਨੀ ਲੱਖੋ ਕੇ ਬਹਿਰਾਮ ਬਰਾਤ ਦੇ ਉੱਤੇ ਹਮਲਾ ਹੁੰਦਾ ਹੈ ਔਰ ਸੱਟਾਂ ਫੇਟਾਂ ਮਾਰੀਆਂ ਜਾਂਦੀਆਂ ਨੇ ਔਰ ਕਿਹਾ ਜਾਂਦਾ ਹੈ ਕਿ ਬਰਾਤ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਸੋਨਾ ਲੁੱਟ ਲਿਆ, ਕਾਫੀ ਸੱਟਾਂ ਮਾਰਤੀਆਂ, ਬਜ਼ੁਰਗਾਂ ਦੇ ਵੀ ਸੱਟਾਂ ਮਾਰਤੀਆਂ ਔਰ ਬਾਅਦ ਦੇ ਵਿੱਚ ਬੰਦੇ ਫਰਾਰ ਹੋ ਗਏ। ਇਹ ਖਬਰ ਨੇ ਤਹਿਲਕਾ ਮਚਾ ਰੱਖਿਆ। ਇੰਜ ਕਹਿ ਲਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਇਹ ਵੀਡੀਓ ਚੱਲਦੀ ਨਜ਼ਰ ਆ ਰਹੀ ਆ। ਪਰ ਹੁਣ ਇੱਕ ਵਿਅਕਤੀ ਸਾਡੇ ਕੋਲ ਇਹੋ ਜਿਹਾ ਆਇਆ ਇਸ ਕਹਾਣੀ ਦੇ ਵਿੱਚ ਜਿਹੜੇ ਜਿਸ ਦਾ ਨਾਮ ਇਸ ਪੂਰੀ ਗੇਮ ਦੇ ਪਿੱਛੇ ਪੈ ਰਿਹਾ ਕਿ ਤੂੰ ਹੀ ਬਰਾਤ ਲੁੱਟਣ ਦੀ ਕੋਸ਼ਿਸ਼ ਕੀਤੀ, ਤੂੰ ਹੀ ਸੋਨਾ ਲੁੱਟਣ ਦੀ ਕੋਸ਼ਿਸ਼ ਕੀਤੀ ਔਰ ਤੂੰ ਹੀ ਹਮਲਾ ਕੀਤਾ, ਤੂੰ ਹੀ ਗੁੰਡੇ ਲੈ ਕੇ ਆਇਆ। ਉਹ ਵਿਅਕਤੀ ਅੱਜ ਸਾਡੇ ਨਾਲ ਮੌਜੂਦ ਆ ਜਿਸ ਨੇ ਪੂਰੀ ਕਹਾਣੀ ਅੱਜ ਮੀਡੀਆ ਦੇ ਸਾਹਮਣੇ ਕੈਮਰੇ ਤੇ ਰੱਖਣੀ ਆ ਕਿ ਦਰਅਸਲ ਗੱਲ ਹੋਈ ਕੀ ਸੀ, ਬਰਾਤ ਲੁੱਟਣ ਵਾਲੀ ਗੱਲ ਸੱਚੀ ਸੀ, ਝੂਠੀ ਸੀ, ਕੁੱਟਿਆ ਕਿਹਨੂੰ ਗਿਆ, ਡਾਂਗਾ ਕੌਣ ਲੈ ਕੇ ਆਇਆ, ਬੇਸਬਾਲ ਕਿਹਨਾਂ ਨੇ ਚਲਾਈਆਂ, ਗੱਡੀਆਂ ਕਿਹਨਾਂ ਨੇ ਤੋੜੀਆਂ। ਪੂਰੀ ਕਹਾਣੀ ਉਹ ਕਹਿੰਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣੀ ਚਾਹੀਦੀ ਆ। ਗੱਲਬਾਤ ਕਰਦੇ ਆ, ਰਜਿੰਦਰ ਸਾਡੇ ਨਾਲ ਮੌਜੂਦ ਆ ਜੋ ਕਿ ਫਾਜ਼ਿਲਕਾ ਡਿਸਟ੍ਰਿਕਟ ਤੋਂ ਨੇ। ਅਹ ਰਜਿੰਦਰ ਜੀ, ਅਹ ਕਿਹੜਾ ਤੁਹਾਡਾ ਪਿੰਡ ਆ ਫਾਜ਼ਿਲਕਾ ਦੇ ਵਿੱਚ ਜਿੱਥੇ ਇਹ ਮਸਲਾ ਸੀ, ਜਿੱਥੇ ਵਿਆਹ ਸੀ ਇਹ?
ਵੱਡਾ ਮੁੰਬੇ ਕੀ ਪਿੰਡ ਹੈ, ਫਾਜ਼ਿਲਕਾ ਦੇ ਲਾਗੇ ਹੀ ਆ, ਛੇ ਸੱਤ ਕਿਲੋਮੀਟਰ ਹੈ ਜੀ, ਬਾਰਡਰ ਦੇ ਉੱਪਰ ਹੈ ਜੀ।
ਅੱਛਾ, ਕਹਿੰਦੇ ਵੀ ਤੁਸੀਂ ਬੰਦੇ ਲਿਆ ਕੇ, ਮੁੰਡੇ ਲਿਆ ਕੇ ਬਰਾਤ ਘੇਰੀ, ਗੱਡੀਆਂ ਘੇਰੀਆਂ, ਬੇਸਬਾਲਾਂ ਲਿਆਂਦੀਆਂ, ਕਿਰਪਾਨਾਂ ਲਿਆਂਦੀਆਂ, ਉੱਥੇ ਸੱਟਾਂ ਮਾਰੀਆਂ ਔਰ ਉਸ ਤੋਂ ਬਾਅਦ ਲੁੱਟ ਵੀ ਕੀਤੀ ਔਰ ਉੱਥੋਂ ਤੁਸੀਂ ਆਪਦੇ ਬੰਦਿਆਂ ਨੂੰ ਲੈ ਕੇ ਫਰਾਰ ਹੋ ਗਏ। ਇਹ ਸੱਚ ਆ?
ਇਹ ਗੱਲ ਬਿਲਕੁਲ ਝੂਠ ਹੈ ਜੀ।
ਹੂੰ।
ਅਸੀਂ ਪਿੰਡ ਮੈਰਿਜ ਤੇ ਸਾਨੂੰ ਇਨਵਾਈਟ ਕੀਤਾ ਹੋਇਆ ਸੀ ਉਹਨਾਂ ਨੇ, ਤੇ ਮੈਰਿਜ ਤੇ ਮੈਰਿਜ ਵਾਲੇ ਦਿਨ ਰਾਤ ਨੂੰ ਡੀਜੇ ਵਗੈਰਾ ਚੱਲ ਰਹੇ ਸੀ।
ਹੂੰ
ਉਹ ਗੀਤ ਬਲੈਕੀਆ ਵਗੈਰਾ ਗੀਤ ਲਵਾਉਂਦੇ ਸੀ, ਚਿੱਟੇ ਵਾਲੇ ਲਵਾਉਂਦੇ ਸੀ। ਪਹਿਲਾਂ ਤਾਂ ਉਹਨਾਂ ਸਰਪੰਚ ਗੀਤ ਲਵਾਇਆ, ਸਰਪੰਚ ਕੁੱਟ ਦੇਣਾ। ਤੇ ਸ- ਅਸੀਂ ਇਹੀ ਕਹਿਣਾ ਚਾਹੁੰਦੇ ਸੀ ਵੀ ਲੜਾਈ ਨਾ ਹੋਏ, ਤੇ ਉਹਦਾ ਤਕਰਾਰ 'ਚ ਪਹਿਲੇ ਚੱਲਣ ਲੱਗ ਗਿਆ ਸੀ। ਉਹ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਪਿੰਡ ਦੇ ਕਹਿੰਦੇ ਪਿੰਡ ਦਾ ਸਰਪੰਚ ਕੁੱਟਾਂਗੇ ਤੇ ਨਾਲ ਮੰਡੀਰ ਕੁੱਟ ਦਿਆਂਗੇ, ਤੇ ਉਹ ਗੱਲ ਤੋਂ ਤਕਰਾਰ ਚੱਲਣ ਲੱਗ ਗਿਆ। ਫਿਰ ਉਸ ਤੋਂ ਬਾਅਦ ਗੀਤ ਅਸੀਂ ਇਹ ਸਮਝਾਇਆ ਉਹਨਾਂ ਨੂੰ ਵੀ ਬ- ਨਾਲ ਬਾਰਡਰ ਹੈ ਤੇ ਇਦਾਂ ਦੇ ਗੀਤ ਨਾ ਲਗਾਓ, ਕਿਉਂਕਿ ਬੀਐਸਐਫ ਵਾਲੇ ਆ ਕੇ ਸਾਡੇ ਤੇ ਪ੍ਰੈਸ਼ਰ ਪਾਉਂਦੇ ਆ ਵੀ ਤੁਸੀਂ ਆਹ ਕੰਮ ਕਰਦੇ ਹੋ।
ਹੂੰ
ਇਹਦੇ ਕਾਰਨ ਅਸੀਂ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੇ ਡੀਜੇ ਬੰਦ ਕਰਾਤਾ ਤੇ ਲੈਪਟਾਪ ਨੂੰ ਲੱਤ ਮਾਰੀ।
ਹੂੰ
ਤੇ ਮੈਂ ਉਹਨਾਂ ਨੂੰ ਇਹ ਕਿਹਾ ਜੀ ਤੁਸੀਂ ਉਹ ਮਾਤੜ ਬੰਦਾ ਹੈ, ਉਹਦਾ ਨਾਜ਼ੁਕ ਚੀਜ਼ ਹੈ, ਨੁਕਸਾਨ ਹੋ ਜਾਏਗਾ। ਤੇ ਉਹ ਮੇਰੇ ਗਲ ਪੈ ਗਏ। ਆਹ ਦੇਖੋ ਮੈਨੂੰ ਸੱਟਾਂ ਮੇਰੇ ਮਾਰੀਆਂ ਤੇ ਜੋ ਵੀ ਆ ਖਿੱਚਿਆ ਤਰੂ ਕੀਤੀ ਮੇਰੇ ਨਾਲ।
ਉੱਥੇ ਹੀ?
ਹਾਂਜੀ ਹਾਂਜੀ।
ਅੱਛਾ, ਇਹ ਕਹਾਣੀ ਅ, ਇੱਥੋਂ ਹੀ ਸ਼ੁਰੂ ਦੁਬਾਰਾ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਇਹ ਦੱਸ ਦਿਓ ਵਿਆਹ ਕਿਹਦਾ ਸੀ, ਉਹ ਬੰਦੇ ਕੌਣ ਸੀ, ਕਿਹੜੀ ਜਗ੍ਹਾ ਤੋਂ ਆਏ ਸੀ, ਤੁਹਾਡਾ ਰਿਲੇਸ਼ਨ ਕੀ ਸੀਗਾ ਉਹਦੇ 'ਚ? ਇਹ ਥੋੜੇ ਜਿਹੇ ਰਿਸ਼ਤੇਦਾਰੀਆਂ ਜ਼ਰੂਰ ਕਲੀਅਰ ਕਰ ਦਿਓ ਕਿ ਵੀਡੀਓ ਦੇਖਣ ਵਾਲਿਆਂ ਨੂੰ ਪੂਰੀ ਗੱਲ ਸਮਝ ਆ ਜਾਏ ਵੀ ਕਹਾਣੀ ਬਣੀ ਕਿਉਂ, ਕਿਵੇਂ ਬਣੀ ਕਹਾਣੀ। ਜਿਹੜਾ ਵਿਆਹ ਸੀਗਾ ਉਹ ਤੁਹਾਡਾ ਮਿੱਤਰ ਸੀ?
ਹਾਂਜੀ ਹਾਂਜੀ, ਸੁਖਵਿੰਦਰ ਸਿੰਘ ਮੇਰਾ ਮਿੱਤਰ ਸੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਅ, ਉਹਨਾਂ ਦੇ ਘਰੇ ਇਹ ਲੜਾਈ ਹੋਈ ਪਹਿਲੀ?
ਹਾਂਜੀ, ਪਹਿਲੀ ਲੜਾਈ ਰਾਤ ਨੂੰ ਉਹਨਾਂ ਦੇ ਘਰੇ ਹੋਈ ਜੀ।
ਅੱਛਾ, ਕਿਹਦੇ ਨਾਲ ਹੋਈ ਲੜਾਈ ਤੁਹਾਡੀ, ਉਹ ਕੌਣ ਸੀ?
ਉਹ ਮੈਨੂੰ ਇੰਨਾ ਤਾਂ ਨਹੀਂ ਪਤਾ, ਪਰ ਇੰਨਾ ਸਾਡੇ ਪਿੰਡ ਦਾ ਜਵਾਈ ਭਾਈ ਹੈ।
ਅੱਛਾ।
ਤੇ ਉਹਨਾਂ ਜਿਵੇਂ ਰੁਕਿਆ ਤਾਂ ਉਸ ਤੋਂ ਬਾਅਦ ਮੇਰੇ ਗਲ ਪੈ ਕੇ, ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ। ਫਿਰ ਉਸ ਤੋਂ ਬਾਅਦ ਅਸੀਂ ਆਪੋ ਆਪਦੇ ਜਿਵੇਂ ਸਾਨੂੰ ਛਡਾਇਆ, ਮਾਤੜ ਬੰਦੇ ਸਿਆਣਾ ਅ, ਬੰਦੇ ਵਿੱਚ ਪੈ ਕੇ ਉਹਨਾਂ ਛਡਾ ਛਡੂ ਕੇ ਆਪੋ ਆਪਦੇ ਘਰੇ ਭੇਜਤਾ ਤੇ ਅਸੀਂ ਆਪਣੇ ਆ ਘਰੇ ਚਲੇ ਗਏ, ਉਹ ਆਪਣੇ ਚਲੇ ਗਏ। ਫਿਰ ਉਸੇ ਦਿਨ ਲਾੜਾ ਕਹਿਣ ਆਇਆ ਸੀ ਬਰਾਤ ਪਰੋਂ ਤਿਆਰ ਹੋਣਾ ਸੀ। ਮੈਂ ਉਹਨੂੰ ਮਨਾ ਵੀ ਕੀਤਾ ਵੀ ਉੱਥੇ ਰਾਤ ਨੂੰ ਗੱਲ ਹੋਈ ਹੈ ਤਾਂ ਉੱਥੇ ਫਿਰ ਐਵੇਂ ਕੋਈ ਗੱਲ ਹੋ ਜਾਊਗੀ, ਤੇ ਮਨਾ ਕੀਤਾ। ਫਿਰ ਵੀ ਅਸੀਂ ਉਹਨਾਂ ਨੇ ਫਿਰ ਦੁਬਾਰਾ ਫੋਨ ਕਰੇ ਵੀ ਬਰਾਤ ਚੱਲੋ। ਫਿਰ ਅਸੀਂ ਬਰਾਤ ਜਾ ਰਹੇ ਸੀ ਤੇ ਰ- ਅਸੀਂ ਜਦੋਂ ਲੱਖੋ ਬਰਾਮ ਤੋਂ ਨੀਚੇ ਨੂੰ ਉਤਰਦੇ ਆ ਇੱਧਰ ਨੂੰ ਦਿਨ ਲੈਂਦੇ ਵਾਲੀ ਸਾਈਡ, ਪਤਾ ਨਹੀਂ ਕਿਹੜਾ ਪਿੰਡ ਆਉਂਦਾ ਇਹਨਾਂ ਨਹੀਂ ਪਤਾ, ਮਮਦੋਟ ਵਾਲੀ ਸਾਈਡ, ਤੇ ਸਾਨੂੰ ਫੋਨ ਆਉਂਦਾ ਵੀ ਅੱਗੋਂ ਮੁੰਡੇ ਖੜੇ ਆ ਤੇ ਤੁਸੀਂ ਪਿੱਛੇ ਆ ਚਲੇ ਜਾਓ ਤੇ ਤੁਹਾਡੀ ਉਹ ਗੇਮ ਪਾਣ ਲੱਗਿਆ।
ਹੂੰ ਹੂੰ ਹੂੰ
ਤੇ ਅਸੀਂ ਉੱਥੋਂ ਡਰ ਕੇ ਪਿੱਛੇ ਆ ਰਹੇ ਸੀ। ਅੱਗੋਂ ਇੱਕ ਸਾਈਡ ਤੋਂ ਛੋਟਾ ਹਾਥੀ ਸੀ, ਇੱਕ ਸਾਈਡ ਤੋਂ ਇਹਨਾਂ ਦੀ ਗੱਡੀ ਆ ਗਈ ਤੇ ਇਹਨਾਂ ਦੇ ਇੱਥੇ ਬੇਸ ਵਾਲੇ ਨਾਲ ਬਾਹਰ ਕੱਢੀ। ਤੇ ਅਸੀਂ ਡਰਦੇ ਮਾਰੇ ਅਸੀਂ ਗੱਡੀ ਵਿੱਚੋਂ ਲੈ ਕੇ ਨਿਕਲਾਂਗੇ, ਇਹਨਾਂ ਇੱਟ ਮਾਰੀ ਪਹਿਲਾਂ ਗੱਡੀ ਦੇ, ਸ਼ੀਸ਼ਾ ਭੰਨਤਾ। ਫਿਰ ਅਸੀਂ ਉੱਥੇ ਨਾਲ ਜਿਹੜਾ ਥੋੜਾ ਬਹੁਤਾ ਸੋਟਾ ਇੱਟ ਰੋੜਾ ਪਿਆ ਸੀ, ਅਸੀਂ ਵੀ ਉਹ ਚਾ ਕੇ ਡਰਾਈਵਰ ਰੋਆ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਆਪਣੀ ਜਾਨ ਬਚਾ ਕੇ ਨਿਕਲ ਗਏ ਜੀ।
ਅੱਛਾ, ਉਹ ਕਹਿੰਦੇ ਗੱਡੀ ਸਾਡੀ ਭੰਨੀ, ਉਹ ਭੰਨੀ ਆ ਗੱਡੀ?
ਗੱਡੀ ਵੀ ਇੱਟ ਰੋੜਾ ਚੱਲਿਆ, ਉਹਨਾਂ ਸਾਡੇ ਮਾਰਿਆ ਸੀ, ਉਹਨਾਂ ਦਾ ਮਾਰਿਆ ਤੇ ਹਾਂਜੀ ਹਾਂਜੀ, ਸਾਡੇ ਪਨੀਚੀ ਹੈ ਜੀ।
ਤੁਹਾਡੀ ਵੀ ਭੰਨੀਚੀ ਹੈ? ਇਹ ਗੱਡੀ ਮੇਨ ਬਰਾਤ ਵਾਲੀ ਸੀ ਜਾਂ ਦੂਜੀ ਗੱਡੀ ਸੀ?
ਦੂਸਰੀ ਸੀ ਜੀ, ਪਰਸਨਲ ਆ ਰਹੇ ਸੀ, ਫੈਮਿਲੀ ਵਗੈਰਾ ਆ ਰਹੇ ਸੀ ਕੋਈ।
ਜਿਨ੍ਹਾਂ ਨਾਲ ਤੁਹਾਡੀ ਰਾਤ ਡੀਜੇ ਤੇ ਲੜਾਈ ਹੋਈ, ਇਹ ਗੱਡੀ ਮਤਲਬ ਉਹ ਬੰਦੇ ਹੀ ਗੱਡੀ 'ਚ ਸੀਗੇ ਉਸ 'ਚ?
ਹਾਂਜੀ ਹਾਂਜੀ, ਉਹੀ ਗੱਡੀ ਸ- ਬੰਦੇ ਸੀ ਜੀ। ਉਹਨਾਂ ਦਾ ਡੈਡੀ ਨਹੀਂ ਸੀ ਜੀ ਜਿਹੜਾ ਰਾਤ ਨੂੰ ਉਸ ਦਿਨ ਪਹਿਲਾਂ ਗੱਲ ਪਿਆ, ਜਿਨ੍ਹਾਂ ਨੂੰ ਮੈਂ ਸ- ਰੋਕ ਰਿਹਾ ਸਮਝਾ ਰਿਹਾ ਸੀ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ।
ਹੂੰ
ਉਹਨਾਂ ਦਾ ਲੜਕਾ ਚਲਾ ਰਿਹਾ ਸੀ।
ਇੱਕ। ਹਾਂਜੀ ਹਾਂਜੀ।
ਅੱਛਾ, ਜਦੋਂ ਲੱਖੋ ਕੀ ਬਹਿਰਾਮ ਗੱਡੀਆਂ ਆਈਆਂ, ਉਦੋਂ ਤੁਸੀਂ ਬਰਾਤ ਵਾਲੀਆਂ ਗੱਡੀਆਂ ਦੇ ਕਾਫਲੇ ਦੇ ਵਿੱਚ ਸੀਗੇ ਜਾਂ ਇਕੱਲੇ ਸੀ, ਜਾਂ ਤੁਹਾਡੇ ਨਾਲ ਕਿੰਨੀਆਂ ਗੱਡੀਆਂ ਸੀ ਉਦੋਂ?
ਇਹ ਤਾਂ ਸਾਨੂੰ ਨਹੀਂ ਪਤਾ ਅੱਗੇ ਸਾਡੇ ਤੋਂ ਕਿੰਨੀਆਂ ਗੱਡੀਆਂ ਸੀ, ਪਰ ਸਾਡੀ ਗੱਡੀ ਦੇ ਪਿੱਛੇ ਇਹ ਇਹ ਵਾਲੀ ਗੱਡੀ ਸੀ, ਉਸ ਤੋਂ ਪਿੱਛੇ ਇੱਕ ਬਰਾਤ ਵਾਲੀ ਹੋਰ ਗੱਡੀ ਆ ਰਹੀ ਸੀ ਜੀ।
ਅੱਛਾ,
ਉਹਨਾਂ ਤੋਂ ਪੁੱਛ ਗਿੱਛ ਕੀਤੀ ਜਾਵੇ, ਉਹ ਆਪਣੇ ਆਪ ਦੱਸਣਗੇ ਵੀ ਕਿ ਉਹਨਾਂ ਨੇ ਲੁੱਟ ਖੋਹ ਕੀਤੀ ਹੈ ਨਹੀਂ ਕੀਤੀ। ਇਹ ਤਾਂ ਬਿਲਕੁਲ ਸਾਡੇ ਤੇ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਹੈ।
ਕਹਿੰਦੇ ਸੋਨਾ ਸੀਗਾ, ਵੀਡੀਓਜ਼ ਚੱਲ ਰਹੀਆਂ ਵੀ ਸੋਨਾ ਵੀ ਤੁਸੀਂ ਲੈ ਗਏ ਉਹਨਾਂ ਦਾ ਉੱਥੋਂ ਖੋਹ ਕੇ, ਯਾਨੀ ਕਿ ਲੁੱਟ ਕੀਤੀ ਤੁਸੀਂ। ਇਹ ਮੇਨ ਲੜਾਈ ਸੀ ਜਾਂ ਲੜਾਈ ਦੀ ਕਹਾਣੀ 'ਚ ਲੁੱਟ ਸੀ?
ਇਹ ਮੇਨ ਲੜਾਈ ਦਾ ਹੀ ਬਸ ਕਾਰਨ ਸੀ, ਜੋ ਰਾਤ ਨੂੰ ਬਣਿਆ ਸੀ ਉਹੀ ਕਾਰਨ ਸੀ ਜੀ। ਉਹਨਾਂ ਨੇ ਕਿਉਂਕਿ ਸਾਡੇ ਤਾਂ ਏਰੀਆ ਫਾਜ਼ਿਲਕਾ ਹੈ, ਜੇ ਅਸੀਂ ਲੜਾਈ ਝਗੜਾ ਕਰਨਾ ਹੁੰਦਾ ਤਾਂ ਅਸੀਂ ਉੱਥੇ ਕਰ ਸਕਦੇ ਸੀ। ਇੰਨੀ ਦੂਰ ਆ ਕੇ ਮਕਸਦ ਤਾਂ ਇਹਨਾਂ ਸੀ ਲੜਾਈ ਦਾ, ਅਸੀਂ ਤਾਂ ਜਾਨ ਬਚਾ ਕੇ ਨਿਕਲੇ ਆਉਂਦੇ ਸੀ ਉੱਥੋਂ।
ਹੂੰ
ਤੇ ਇਹ ਚੋਰੀ ਦਾ ਇਲਜ਼ਾਮ ਤਾਂ ਝੂਠਾ ਲਗਾਇਆ ਜਾ ਰਿਹਾ ਹੈ।
ਹੂੰ
ਪੰਜ ਕਿੱਲੇ ਪੈਲੀ ਹੈ ਸਾਡੇ ਕੋਲ, ਪੰਜ ਸੱਤ ਕਿੱਲੇ ਅਸੀਂ ਠੇਕੇ ਤੇ ਲੈਂਦੇ ਹਾਂ। ਅਸੀਂ ਇਹੋ ਜਿਹੇ ਲੁੱਟ ਖੋਹ ਕੰਮਾਂ 'ਚ ਨਾ ਸਾਡਾ ਸਾਡੇ ਤਫਤੀਸ਼ ਕੀਤੀ ਜਾਵੇ, ਇਹੋ ਜਿਹੇ ਕੰਮ ਨਾ ਹੱਥ ਨਾ ਐਸੇ ਕੰਮ ਕਰਦੇ ਵੇ ਜੀ।
ਅੱਛਾ, ਇਹ ਮੇਨ ਗੱਲ ਗਾਣੇ ਸਰਪੰਚੀ ਵਾਲੇ ਨੂੰ ਲੈ ਕੇ ਹੋਈ ਆ।
ਹਾਂਜੀ ਹਾਂਜੀ।
ਇਹ ਗੱਡੀਆਂ ਭਨੀਚੀਆਂ, ਬਰਾਤ ਘੇਰਨ ਦਾ ਰੌਲਾ ਪਿਆ, ਸਾਰਾ ਮਸਲਾ ਗੁਲਾਬ ਸਿੱਧੂ ਵਾਲੇ ਗਾਣੇ ਦਾ ਪਿਆ।
ਹਾਂਜੀ ਹਾਂਜੀ।
ਕੀ ਉੱਥੇ ਗਾਣਾ ਚੱਲ ਰਿਹਾ ਸੀ ਜਦੋਂ ਇਹ ਕਹਾਣੀ ਵਾਪਰੀ ਆ? ਉਦੋਂ ਗੁੱਸਾ, ਤੁਹਾਨੂੰ ਗੁੱਸਾ ਕਿਉਂ ਆਇਆ? ਗਾਣਾ, ਤੁਸੀਂ ਸਰਪੰਚ ਹੋ ਪਿੰਡ ਦੇ?
ਨਹੀਂ ਨਹੀਂ, ਮੈਂ ਪਿੰਡ ਦਾ ਸਰਪੰਚ ਨਹੀਂ ਸੀ, ਨਾਲ ਸੀ ਉਹ ਵੀ ਮੁੰਡੇ ਨੱਚ ਰਹੇ ਸੀ ਨਾਲ।
ਉਹ ਸਰਪੰਚਾਂ ਦੇ ਮੁੰਡੇ ਇਹ?
ਹਾਂਜੀ ਹਾਂਜੀ।
ਅੱਛਾ,
ਉਹ ਆਪਦੇ ਗੀਤ ਬਲੈਕੀ ਵਾਲੇ ਲਵਾਉਂਦੇ ਸੀ ਜਾਂ ਕਿੱਦਾਂ ਵੀ, ਤਾਂ ਉਹ ਅਸੀਂ ਇਸ ਗੱਲੋਂ ਸਮਝਾਇਆ ਵੀ ਨਾਲ ਬਾਰਡਰ ਉੱਪਰ ਹੈ ਬਿ- ਬਿਲਕੁਲ।
ਨਹੀਂ ਕੌਣ ਜਿਨ ਜਿਹੜੇ ਤੁਹਾਡੇ ਪਿੰਡ ਦਾ ਜਵਾਈ ਸੀ ਉਹ ਗਾਣੇ ਲਵਾ ਰਿਹਾ ਸੀ?
ਉਹਨਾਂ ਦੇ ਮੁੰਡੇ ਲਗਾ ਰਹੇ ਸੀ ਜੀ।
ਅੱਛਾ, ਮੁੰਡੇ ਲਵਾ ਰਹੇ ਸੀ। ਔਰ ਜਿਹੜੇ ਤੁਹਾਡੇ ਵਾਲੇ ਪਾਸਿਓਂ ਸੀ ਪਿੰਡ ਦੇ ਬੰਦੇ, ਉਹ ਬੰਦੇ ਗਾਣੇ ਕਿਹੜੇ ਲਵਾ ਰਹੇ ਸੀ ਜਾਂ ਉਹ ਬੰਦ ਕਰਵਾ ਰਹੇ ਸੀ?
ਹਾਂਜੀ। ਉਹ ਤਾਂ ਨੋਰਮਲ ਗੀਤਾਂ ਨੱਚ ਰਹੇ ਸੀ, ਉਹ ਆਪਣੇ ਨੱਚਣ ਟੱਪਣ ਵਾਲੇ ਗੀਤ ਲਵਾ ਰਹੇ ਸੀ ਬਸ ਜੀ।
ਜਦੋਂ ਸਰਪੰਚੀ ਵਾਲਾ ਗਾਣਾ ਚੱਲਿਆ ਉਦੋਂ ਤੁਹਾਡੇ ਜਿਹੜੇ ਦੋਸਤ ਸੀ ਜਾਂ ਜਿਹੜੇ ਸਰਪੰਚ ਦੇ ਮੁੰਡੇ ਸੀ ਜਾਂ ਤੁਹਾਡੇ ਮਿੱਤਰ ਸੀ, ਉਦੋਂ ਗੁੱਸਾ ਹੋਇਆ? ਉਦੋਂ ਕਿਹਾ ਤੁਸੀਂ ਉਹਨਾਂ ਨੂੰ ਸਮਝਾਇਆ ਜਾਂ ਸਿੱਧਾ ਲੜਾਈ ਹੋ ਗਈ?
ਨਹੀਂ ਨਹੀਂ, ਮੈਂ ਉਹਨਾਂ ਨੂੰ ਕਿਹਾ ਵੀ ਇਸ ਇਹੋ ਜਿਹੇ ਗੀਤ ਨਾ ਲਵਾਓ, ਬਾਰਡਰ ਉੱਪਰ ਹੈ, ਬਸ ਆਹੀ ਗੱਲ ਕਰੀ। ਤੇ ਉਸ ਤੋਂ ਬਾਅਦ ਉਹ ਮੇਰੇ ਗਲ ਪੈ ਗਏ, ਮੇਰੇ ਸੱਟਾਂ ਸੁੱਟਾਂ ਮਾਰਤੀਆਂ। ਫਿਰ ਉਸ ਤੋਂ ਬਾਅਦ ਅਸੀਂ ਆਪੋ ਆਪ ਦੇ ਘਰੇ ਹੋ ਗਏ। ਇੰਨੀ ਗੱਲ ਹੋਈ ਸੀ ਜੀ ਰਾਤ ਨੂੰ। ਤੇ ਦੂਸਰੇ ਦਿਨ ਬਸ ਅਸੀਂ ਬਰਾਤ ਆ ਰਹੇ ਸੀ, ਉਹਨੇ ਇਨਵਾਈਟ ਕੀਤਾ ਬਰਾਤ ਪਰ ਕਿਹਾ ਸੀ ਸਾਨੂੰ।
ਅੱਛਾ, ਇਹਦਾ ਮਤਲਬ ਕਿ ਉਹ ਰਾਤ ਵਾਲੀ ਲੜਾਈ ਦੀ ਖੁੰਦਕ ਰੱਖੀ, ਅਗਲੇ ਦਿਨ ਤੁਹਾਡਾ ਇਹ ਕਹਿਣਾ ਵੀ ਤੁਹਾਨੂੰ ਘੇਰਨ ਦੀ ਕੋਸ਼ਿਸ਼ ਕੀਤੀ ਵੀ ਹੁਣ ਬਰਾਤ ਆ ਰਹੇ ਨੇ ਔਰ ਇੱਥੇ ਆਪਾਂ ਘੇਰ ਲਾਂਗੇ, ਇਹ ਕਹਾਣੀ ਬਣੀ।
ਹਾਂਜੀ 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 ਹਾਂ ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਹੀ ਕਹਾਣੀ ਹੈ ਜੀ। ਹੁਣ ਇਹਨਾਂ ਦਾ ਏਰੀਆ, ਇਹਨਾਂ ਦੇ ਅੱਗੋਂ ਮੁੰਡੇ ਖੜਾ ਰੱਖੇ ਸੀ, ਸਾਨੂੰ ਤਾਂ ਫੋਨ ਆਇਆ ਹੈ ਤੇ ਅਸੀਂ ਇਹਦੇ ਜਾਣ ਬਚਾ ਕੇ ਪਿੱਛੇ ਜਾਣਾ ਸੀ।
ਅੱਛਾ,
ਇਹ ਪਿੱਛੋਂ ਵੀ ਗੱਡੀ ਇਹਨਾਂ ਦੀ ਸੀ ਜੀ, ਬੇਸਬਾਲ ਇਹਨਾਂ ਕੋਲ ਸੀ, ਕਿਰਪਾਨ ਇਹਨਾਂ ਦੀ ਸੀ, ਸਾਡੇ ਕੋਲ ਕੋਈ ਇਸ ਤਰ੍ਹਾਂ ਦੇ ਵਸਤੂ ਨਹੀਂ ਸੀ।
ਹੂੰ ਤੁਹਾਨੂੰ ਫੋਨ ਕਿਹਦਾ ਆਇਆ? ਤੁਹਾਡੇ ਕਿੱਥੇ ਮਿੱਤਰ ਕੌਣ ਕੌਣ ਸੀਗਾ ਉਹ ਬੰਦਾ ਜਿਹਦਾ ਤੁਹਾਨੂੰ ਫੋਨ ਆਇਆ ਵੀ ਅੱਗੇ ਬੰਦੇ ਖੜੇ ਨੇ? ਤੁਹਾਨੂੰ ਫੋਨ ਕਿਵੇਂ ਆ ਗਿਆ? ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਪਹਿਲਾਂ?
ਉਹਨਾਂ ਨੂੰ ਉਹ ਗੱਡੀ ਤੇ ਪਹਿਲਾਂ ਮੇਰੇ ਹਿਸਾਬ ਅਹ ਹਿਸਾਬ ਨਾਲ ਲੰਘ ਚੁੱਕੇ ਸੀ, ਪਹਿਲਾਂ ਗੱਡੀ ਲੰਘੀ ਹੈ ਤੇ ਅੱਗੇ ਮੁੰਡੇ ਕੁਝ ਉਹਨਾਂ ਦੇ ਇੱਥੇ ਹੈਗੇ ਸੀ ਡਾਂਗਾ ਸੋਟੇ ਵਗੈਰਾ, ਕੁਝ ਕਾਪੇ ਕਿਰਪਾਨਾਂ, ਤੇ ਉਹਨਾਂ ਨੇ ਸਾਨੂੰ ਪਹਿਲਾਂ ਅਲਰਟ ਕਰਤਾ ਵੀ ਤੁਸੀਂ ਪਿੱਛੇ ਹਟ ਜਾਓ, ਤਾਂ ਕਰਕੇ ਅਸੀਂ ਪਿੱਛੇ ਚਲੇ ਗਏ ਜੀ।
ਅੱਛਾ, ਹੂੰ ਤੁਸੀਂ ਲੱਖੋ ਕੀ ਬਹਿਰਾਮ ਤੋਂ ਗੱਡੀ ਘੁਮਾਈ ਤੇ ਜਦੋਂ ਘੁਮਾਈ ਤੇ ਪਿੱਛੇ ਦੂਜੀ ਗੱਡੀ ਸੀ
ਹਾਂਜੀ, ਨਹਿਰ ਨਹਿਰ ਤੋਂ ਕੋਲ ਕੋਲੋਂ ਪਿੱਛੇ ਅਸੀਂ ਹਟਾ ਲਈ ਗੱਡੀ ਨਹਿਰ ਤੇ।
ਤੇ ਮਗਰ ਦੂਜੀ ਗੱਡੀ ਆ ਰਹੀ ਸੀ, ਉਸ ਤੋਂ ਬਾਅਦ ਭੰਨ ਤੋੜ।
ਹਾਂਜੀ ਹਾਂਜੀ। ਮਗਰ ਉਹਨਾਂ ਦੀ ਗੱਡੀ ਆ ਰਹੀ ਸੀ ਤੇ ਅਸੀਂ ਕੋਲ ਸਾਈਡ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਤੇ ਛੋਟਾ ਹਾਥੀ ਇੱਕ ਸਾਈਡ ਤੋਂ ਆ ਗਿਆ ਤੇ ਅੱਗੋਂ ਗੱਡੀ ਇਹਨਾਂ ਨੇ ਜਿਵੇਂ ਲਾ ਕੇ ਬੇਸਬਾਲ ਕੱਢੀ, ਉਹ ਤੋਂ ਫਿਰ ਅਸੀਂ ਆਦਾ ਜਾਨ ਬਚਾਉਣ ਦੇ ਮਾਰੇ ਜੋ ਥੋੜੀ ਬਹੁਤੀ ਲੜਾਈ ਹੋ- ਹੋਈ ਹੈ। ਬਾਕੀ ਸੋਨੇ ਵਾਲਾ ਇਹ ਤਾਂ ਝੂਠਾ ਪਰਚਾ ਕਰ ਲਿਆ।
ਯਾਨੀ ਕਿ ਸੋਨੇ ਸਾਨੇ ਵਾਲਾ ਕੋਈ ਮੈਟਰ ਨਹੀਂ ਹੈਗਾ?
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਨਹੀਂ ਜੀ।
ਓਕੇ, ਤੇ ਉਸ ਤੋਂ ਬਾਅਦ ਤੁਹਾਡੀ ਪੁਲਿਸ ਨਾਲ ਜਾਂ ਕਿਸੇ ਨਾਲ ਗੱਲ ਹੋਈ ਆ?
ਸਾਡੀ ਗਲਤ ਨਹੀਂ ਹੋਈ ਜੀ, ਬਾਕੀ ਡੀਐਸਪੀ ਦਾ ਬਹੁਤ ਵਧੀਆ ਬਿਆਨ ਹੈ ਜੀ। ਤਫਤੀਸ਼ ਕਰਨ ਤੋਂ ਬਾਅਦ ਅਸੀਂ ਤਾਂ ਇਹ ਕਹਿੰਦੇ ਆ ਸਾਡੇ ਪਿੰਡ ਜਾ ਕੇ ਤਫਤੀਸ਼ ਕਰਨ, ਜਾਂ ਜਿਹੜੀ ਪਿੱਛੇ ਲਾੜੇ ਵਾਲੇ ਬਰਾਤ ਵਾਲੀ ਗੱਡੀ ਸੀ ਜਾਂ ਜੋ ਵੀ ਪਿੱਛੇ ਆ ਰਹੇ ਅਸੀਂ, ਉਹਨਾਂ ਤੋਂ ਪੁੱਛ ਲਿਆ ਜਾਣ। ਜਿਹੜੀ ਗੱਡੀ ਮੌਕੇ ਤੇ ਖੜੀ ਸੀ ਉਹ ਗਵਾਹਾਂ ਤੋਂ ਪੁੱਛਿਆ ਜਾਵੇ ਵੀ ਅਸੀਂ ਲੁੱਟ ਕੀਤੀ ਹੈ ਨਹੀਂ ਕੀਤੀ। ਉਹਨਾਂ ਛਡਾ ਕੇ ਸਾਨੂੰ ਭੇਜਿਆ।
ਅੱਛਾ, ਉੱਥੇ ਛਡਾ ਕੇ ਭੇਜਿਆ ਜਦੋਂ ਤੁਸੀਂ ਤੁਸੀਂ ਮਤਲਬ ਆ ਤੋੜ ਭੰਨ ਹੋਈ ਗੱਡੀਆਂ ਦੀ, ਤੁਹਾਡੀ ਵੀ ਉਹਨਾਂ ਦੀ ਵੀ, ਉਸ ਤੋਂ ਬਾਅਦ ਬੰਦਿਆਂ ਨੇ ਤੁਹਾਨੂੰ ਸਮਝਾ ਕੇ ਭੇਜਤਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਫਟਾਫਟ ਸਾਨੂੰ ਸਮਝਾਇਆ ਵੀ ਤੁਸੀਂ ਚਲੇ ਜਾਓ, ਉਹਨਾਂ ਦੇ ਬੰਦੇ ਆ ਰਹੇ ਆ, ਜਿਸ ਦਾ ਸਾਨੂੰ ਵੀ ਡਰ ਸੀ। ਅਸੀਂ ਆਪ ਆਪਦੀ ਗੱਡੀ 'ਚ ਬੈਠੇ, ਅਸੀਂ ਆਪਦਾ ਨਿਕਲ ਗਏ, ਕਿਉਂਕਿ ਉਹ ਏਰੀਆ ਉਹਨਾਂ ਦਾ ਸੀ, ਅਸੀਂ ਡਰਦੇ ਮਾਰੇ ਨਿਕਲ ਗਏ ਜੀ, ਸਾਨੂੰ ਸੱਟਾਂ ਵਗੈਰਾ ਨਾ ਕਰ ਦੇਣ।
ਹਾਂ। ਅੱਛਾ, ਹੁਣ ਤੁਹਾਨੂੰ ਖਤਰਾ ਕੀ ਆ? ਮੇਨ ਕਿਹੜੀ ਗੱਲ ਦਾ ਖਤਰਾ ਤੁਹਾਨੂੰ, ਜਿਸ ਕਾਰਨ ਤੁਸੀਂ ਅੱਜ ਸਾਡੇ ਕੋਲ ਆ ਕੇ ਇੰਟਰਵਿਊ ਕਰ ਰਹੇ ਹੋ, ਤੁਹਾਨੂੰ ਕਿਹੜੀ ਗੱਲ ਦਾ ਖਤਰਾ ਹੈਗਾ ਹੁਣ?
ਸਰ ਗੱਲ ਇਹ ਹੈ, ਉਹ ਗਲਤ ਬਿਆਨ ਦੇ ਰਹੇ ਆ, ਸਾਡੇ ਝੂਠਾ ਮੁਕੱਦਮਾ ਦਰਜਾ ਕਰਵਾਉਣਾ ਚਾਹੁੰਦੇ ਆ। ਬਸ ਇਸ ਲਈ ਅਸੀਂ ਤੁਹਾਡੇ ਕੈਮਰੇ ਸਾਹਮਣੇ ਆ ਕੇ ਦੱਸਣਾ, ਆਪਦਾ ਸੱਚ ਦੱਸਣਾ ਚਾਹੁੰਦੇ ਸੀ ਵੀ ਇਹ ਕਹਾਣੀ ਇਹ ਨਾ ਹੋਰ ਬਣਾਤੀ, ਕਹਾਣੀ ਹੋਰ ਸੀ। ਜੇ ਅਸੀਂ ਇੱਦਾਂ ਦੇ ਲੁੱਟ ਖੋਹ ਕਰਨ ਲਾਉਂਦੇ, ਕੋਈ ਸਾਡੇ ਮੂੰਹ ਬੰਨੇ ਹੋਣੇ ਸੀ, ਜਾਂ ਅਸੀਂ ਸਾਡੀ ਗੱਡੀਆਂ ਜੋ ਉਹਦਾ ਕੁਝ ਮੁੰਡੇ ਅਸੀਂ ਲੜਾਈ ਕਰਨੀ ਤੇ ਜ਼ਿਆਦਾ ਮੁੰਡੇ ਆਉਂਦੇ, ਇੱਕ ਗੱਡੀ ਤੇ ਹੀ ਆਉਣਾ ਸੀ।
ਕਿੰਨੇ ਜਣੇ ਸੀ ਤੁਸੀਂ ਆਪਦੀ ਗੱਡੀ ਤੇ?
ਅਸੀਂ ਤਿੰਨ ਗਏ ਸੀ ਜੀ।
ਹੂੰ, ਤਿੰਨਾਂ ਦੀ ਸੱਟਾਂ ਵੱਜੀਆਂ ਨੇ?
ਨਹੀਂ ਜੀ, ਮੇਰੇ ਵੱਜੀ ਆ ਤੇ ਦੂਸਰੇ ਮੁੰਡੇ ਪਿੱਛੇ ਪਾਏ ਗਏ, ਉਹ ਵਾਹਨਾਂ ਦੇ ਵਿੱਚੋਂ ਨਿਕਲ ਗਏ ਤੇ ਮੈਂ ਫਿਰ ਆਪਦੀ ਜਾਨ ਬਚਾ ਕੇ ਗੱਡੀ।
ਫਿਰ ਤੁਸੀਂ ਇਕੱਲੇ ਆਪਦੀ ਗੱਡੀ ਲੈ ਕੇ ਭੱਜੇ ਉੱਥੋਂ?
ਹਾਂਜੀ ਹਾਂਜੀ, ਜਾਨ ਬਚਾ ਕੇ।
ਗੱਡੀ ਤੁਹਾਡੀ ਆਪਦੀ ਸੀ?
ਹਾਂਜੀ ਹਾਂਜੀ
ਅੱਛਾ, ਨੰਬਰ ਪਲੇਟਾਂ ਸਾਰਾ ਕੁਝ ਲੱਗਾ ਸੀ ਉਵੇਂ?
ਹਾਂਜੀ ਹਾਂਜੀ
ਹੂੰ। ਅੱਛਾ, ਜਦੋਂ ਸਰਪੰਚੀ ਵਾਲਾ ਗਾਣਾ ਲਾਇਆ, ਰੌਲਾ ਪਿਆ, ਉਸ ਤੋਂ ਬਾਅਦ ਕਿਹੜੇ ਗਾਣੇ ਲੱਗੇ ਜਿਨ੍ਹਾਂ ਗਾਣਿਆਂ ਨਾਲ ਤੁਹਾਡਾ ਇੰਨਾ ਕੁ ਰੌਲਾ ਪੈ ਗਿਆ ਵੀ ਆਹ ਕਹਾਣੀ ਬਣ ਗਈ?
ਹਾਂਜੀ।
ਉਸ ਤੋਂ ਬਾਅਦ ਵਾਲੇ ਗਾਣੇ ਕਿਹੜੇ ਸੀ?
ਉਸ ਤੋਂ ਬਾਅਦ ਵਾਲੇ ਇੱਕ ਬਲੈਕੀਆ ਗੀਤ ਲਵਾਇਆ, ਇੱਕ ਚਿੱਟਾ ਗੀਤ ਲਵਾਇਆ ਉਹਨਾਂ ਨੇ।
ਹੂੰ
ਠੀਕ ਹੈ ਜੀ। ਇਹਨਾਂ ਦੇ ਜਿਹੜੇ ਕੋਈ ਹੈ ਪਿੱਛੇ ਕੋਈ ਬਲੈਕ ਬਲੂ ਕਰਦੇ ਆ ਉੱਥੇ, ਅਸੀਂ ਕਹੇ ਬਲੈਕ ਕਰਨੀ ਤੁਸੀਂ ਆਪਦੇ ਏਰੀਏ 'ਚ ਕਰੋ, ਉੱਥੇ ਗੀਤ ਲਵਾਓ, ਸਾਡੇ ਇੱਥੇ ਨਹੀਂ ਚੱਲਣੇ ਵਾਲੇ, ਤੇ ਸਾਨੂੰ ਐ ਫਸਾ ਕੇ ਜਾਓਗੇ ਤੁਸੀਂ।
ਹੂੰ
ਬਸ ਆਹੀ ਗੱਲ ਹੋਈ ਸੀ ਜੀ।
ਕੀ ਮੰਗ ਆ ਤੁਹਾਡੀ ਹੁਣ ਪੁਲਿਸ ਤੋਂ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ?
ਇਨਵੈਸਟੀਗੇਸ਼ਨ ਸਰ ਆਪਾਂ ਤੇ ਇਹ ਕਹਿੰਦੇ ਆ ਪੁੱਛ ਗਿੱਛ ਪਿੰਡ ਤੋਂ ਵੀ ਆ ਕੇ ਕੀਤੀ ਜਾਵੇ, ਜਿਹੜੇ ਬਰਾਤ ਵਾਲੀ ਗੱਡੀ ਪਿੱਛੇ ਸੀ ਉਹਨਾਂ ਦੇ ਵੀ ਬਿਆਨ ਲਏ ਜਾਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਜੀ।
ਹੂੰ। ਅੱਛਾ, ਇਹ ਤੁਸੀਂ ਗੱਲ ਬਾਕੀ ਸਾਰੀ ਮੰਨਦੇ ਹੋ ਵੀ ਲੜਾਈ ਹੋਈ ਆ, ਸਾਰਾ ਕੁਝ ਹੋਇਆ, ਪਰ ਚੋਰੀ, ਲੁੱਟ ਜਾਂ ਉਹਨਾਂ ਦੇ ਸੱਟਾਂ ਜਾਂ ਕੋਈ ਹਥਿਆਰ ਹੈਗੇ ਸੀ ਤੁਹਾਡੇ ਕੋਲੇ?
ਹਾਂਜੀ ਹਾਂਜੀ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ ਜੀ।
ਅੱਛਾ, ਮਤਲਬ ਇਹ ਸਾਰੀਆਂ ਚੀਜ਼ਾਂ ਤੁਸੀਂ ਇਹ ਕਹਿੰਦੇ ਹੋ ਵੀ ਪੁਲਿਸ,
ਸਰ ਉਹਨਾਂ ਕੋਲ ਹਥਿਆਰ ਸੀ ਕਿਰਪਾਨ, ਤੇ ਉਹਨਾਂ ਕੋਲ ਸੀ ਬੇਸਬਾਲ, ਬੇਸਬਾਲ ਉਹ ਉਹਨਾਂ ਦੇ ਕੋਲ ਹੀ ਸੀ, ਉਹ ਹੀ ਚਲਾ ਰਹੇ ਸੀ ਬੇਸਬਾਲ।
ਸੀਸੀਟੀਵੀ ਕੈਮਰੇ ਵੀ ਕਿਤੇ ਲੱਗੇ ਹੋਣਗੇ ਉੱਥੇ?
ਹਾਂਜੀ ਹਾਂਜੀ ਹਾਂਜੀ।
ਲੱਗਦਾ ਲੱਗੇ ਹੋਣਗੇ ਉੱਥੇ ਕਿਤੇ?
ਸ਼ਾਇਦ ਆਸੇ ਪਾਸੇ ਟਾਹਣੀਆਂ ਸੀ ਥੋੜ੍ਹੇ ਜਿਹੇ ਉੱਥੇ, ਸ਼ਾਇਦ ਹੋਣ ਤਾਂ ਹੋਣ।
ਅੱਛਾ, ਮਤਲਬ ਤੁਸੀਂ ਇਹ ਗੱਲ ਮੰਨਦੇ ਹੋ ਕਿ ਲੜਾਈ ਹੋਈ ਆ, ਗੱਡੀਆਂ ਟੁੱਟੀਆਂ ਨੇ, ਪਰ ਪੁਲਿਸ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰੇ, ਪੁੱਛਗਿੱਛ ਕਰੇ ਚਾਰੇ ਪਾਸੋਂ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੇ, ਇਹ ਗੱਲ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਜੀ। ਰਾਤ ਜਾ ਰਹੇ ਸੀ, ਉਹ ਤਾਂ ਇਹਨਾਂ ਸਾਰਾ ਝੂਠ ਕਹਾਣੀ ਬਣਾਈ ਆ। ਸਾਡੇ ਮਾਵਾਂ ਦੇ ਹੁੰਦੀਆਂ ਉਮਰਾਂ ਦੇ ਸੀ, ਪਿੰਡ ਦੇ ਭੈਣ ਲਾ ਲਓ ਚਾਹੇ ਮਾਵਾਂ ਲਾ ਲਓ, ਤੇ ਅਸੀਂ ਇੰਨੇ ਪਾਗਲ ਹੈ ਨਹੀਂ ਅਸੀਂ ਉਹਨਾਂ ਨੂੰ ਕੋਈ ਛੇੜਾਂਗੇ ਜਾਂ ਕੁਝ ਵੀ। ਇਹ ਤਾਂ ਬਸ ਬਿਲਕੁਲ ਝੂਠੀ ਕਹਾਣੀ ਬਣਾਈ ਗਈ ਆ।
ਕੋਈ ਛੇੜਖਾਨੀ ਵਾਲੀ ਵੀ ਗੱਲਬਾਤ ਹੈ ਨਹੀਂ ਇਹੋ ਜਿਹੀ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ। ਉਹ ਸ਼ੀਸ਼ੇ ਵਗੈਰਾ ਕੱਚ ਵਗੈਰਾ ਕੋਈ ਵੱਜ ਗਏ ਹੁਣ, ਜਿਵੇਂ ਉਹਨਾਂ ਨੇ ਇੱਟ ਵਾਲੀ ਤੋਂ ਚੱਲੀ ਆ, ਉਹਦਾ ਕੋਈ ਆਪਾਂ ਕਹਿ ਨਹੀਂ ਸਕਦੇ। ਬਾਕੀ ਉਹਨਾਂ ਤੋਂ ਅਸੀਂ ਟੱਚ ਨਹੀਂ ਕੀਤਾ ਇੱਕ ਵੀ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਜੀ, ਨਹੀਂ ਕੁਝ ਵੀ ਨਹੀਂ।
ਹੂੰ ਮਤਲਬ ਇਹੋ ਜਿਹਾ ਕੁਝ ਨਹੀਂ ਹੋਇਆਗਾ। ਹੂੰ ਵੇਖ ਲਓ ਅ, ਵੇਖ ਲਓ, ਕਈ ਵਾਰ ਕੀ ਹੁੰਦਾ, ਸੀਸੀਟੀਵੀ ਉੱਤੇ ਲੱਗੇ ਹੁੰਦੇ ਆ, ਇਨਵੈਸਟੀਗੇਸ਼ਨ ਪੂਰੀ ਹੋਵੇ।
ਇਹ ਝੂਠੀ ਝੂਠੀ ਕਹਾਣੀ ਫਸਾਇਆ ਜਾ ਰਿਹਾ ਸਾਨੂੰ। ਅਸੀਂ ਅਸੀਂ ਹਾਂਜੀ ਹਾਂਜੀ ਇਨਵੈਸਟੀਗੇਸ਼ਨ ਪੂਰੀ ਹੋਵੇ, ਬਣਦੀ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੇ ਅਸੀਂ ਉਹਨਾਂ ਦੇ ਕੋਈ ਵਰਖਲਾਫ ਕੋਈ ਵੀ ਗਲਤ ਕਾਨੂੰਨ ਦੇ ਖਿਲਾਫ ਕੋਈ ਉਲੰਘਣਾ ਕੀਤੀ ਹੋਵੇ ਤੇ ਕੁਝ ਵੀ ਉਹਨਾਂ
ਹੂੰ ਜੇ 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 ਕੋਈ ਵੀ ਦੋਸ਼ੀ ਜਾਂ ਤੁਸੀਂ ਵੀ ਦੋਸ਼ੀ ਪਾਏ ਜਾਂਦੇ ਇਸ ਪੂਰੀ ਘਟਨਾ 'ਚ, ਕਾਰਵਾਈ ਹੋਏਗੀ?
ਜੀ ਹੋਣੀ ਚਾਹੀਦੀ ਹੈ ਜੀ। ਕੋਈ ਵੀ ਹੈ ਦੋਸ਼ੀ, ਚਾਹੇ ਉਹ ਹੈ ਅੱਜ ਅਸੀਂ ਆ।
ਹਾਂ ਬਿਲਕੁਲ।
ਹਾਂਜੀ ਹਾਂਜੀ ਅਸੀਂ ਤਾਂ ਇਹ ਕਹਿ ਰਹੇ ਹਾਂ ਜਿੰਨੀ ਕਹਾਣੀ ਆ ਉਸ ਨੂੰ ਕਹਾਣੀ ਬਣਾਏ, ਉਨ- ਉਹਨਾਂ ਕੋਈ ਦੱਸਿਆ ਜਾਏ। ਹਾਂਜੀ ਹਾਂਜੀ
ਫਾਲਤੂ ਵਿੱਚ ਮਿਕਸਅਪ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ?
ਹਾਂਜੀ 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 ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੁਝ ਸਾਡੇ ਪਿੰਡ ਦੇ ਪਰਸਨ ਆ ਜਿਹੜੇ ਕਹਿ ਰਹੇ ਆ ਵੀ ਇਹਨਾਂ ਨੂੰ ਇਹ ਪਿੰਡ ਚ ਉੱਡਿਆ ਇਹਨਾਂ ਨੂੰ ਫਸਾਉਣਾ ਚਾਹੀਦਾ ਹੈ, ਇਸ ਤਰ੍ਹਾਂ ਦੇ, ਬਸ ਉਹਨਾਂ ਦੀ ਸਾਡੇ ਨਾਲ ਬਣਦੀ ਨਹੀਂ, ਆ ਚੱਕਰ ਹੈ ਜੀ।
ਬਿਲਕੁਲ, ਤਾਂ ਇਹ ਕਹਾਣੀ ਵਾਕਿਆ ਸਾਫ਼ ਹੋਣੀ ਚਾਹੀਦੀ, ਕਿਉਂਕਿ ਜਿਸ ਤਰੀਕੇ ਨਾਲ ਇਹ ਗਾਣੇ ਗਾਣੇ ਨੂੰ ਲੈ ਕੇ ਰੌਲਾ ਪਿਆ, ਉਸ ਤੋਂ ਬਾਅਦ ਇਹ ਗੱਲ ਆਈ ਕਿ ਬਰਾਤ ਘੇਰੀ ਗਈ ਆ, ਬਰਾਤ ਦੇ ਸੱਟਾਂ ਮਾਰ ਦਿੱਤੀਆਂ ਗਈਆਂ, ਔਰ ਉਸ ਤੋਂ ਬਾਅਦ ਅ, ਜਿਹੜਾ ਇਹ ਪੂਰਾ ਮਸਲਾ ਭਖ ਜਾਂਦਾ ਹੈ ਔਰ ਭਖਣ ਤੋਂ ਬਾਅਦ ਮਾਮਲਾ ਦਰਜ ਕਰਨ ਤੱਕ ਗੱਲਾਂ ਆ ਜਾਂਦੀਆਂ ਨੇ। ਪਰ ਹੁਣ ਇਹ ਵਿਅਕਤੀ ਦਾ ਕਹਿਣਾ ਹੈ ਰਜਿੰਦਰ ਦਾ ਕਿ ਅਸੀਂ ਲੜਾਈ ਜ਼ਰੂਰ ਹੋਈ ਆ, ਇੱਕ ਦਿਨ ਪਹਿਲਾਂ ਗਾਣਿਆਂ ਨੂੰ ਲੈ ਕੇ ਵੀ ਹੋਈ ਆ, ਸਰਪੰਚੀ ਵਾਲਾ ਗਾਣਾ ਲਵਾਇਆ, ਜਿਹੜਾ ਗੁਲਾਬ ਸਿੱਧੂ ਦਾ ਨਵਾਂ ਨਵਾਂ ਗਾਣਾ ਆਇਆ, ਉਹਨੇ ਦਾ ਗਾਣਾ ਗਾਤਾ, ਪਰ ਪਵਾੜੇ ਕਈ ਘਰਾਂ ਦੇ ਵਿੱਚ ਪਾਤੇ ਆ। ਸਰਪੰਚੀ ਨੂੰ ਲੈ ਕੇ ਵੇਖੋ ਕਿਵੇਂ ਬਰਾਤ ਨਾਲ ਪੂਰਾ ਮਸਲਾ ਬਣਿਆ ਔਰ ਕਿਵੇਂ ਭੰਨ ਤੋੜ ਹੋਈ, ਕੁੱਟਮਾਰ ਹੋਈ। ਉਹ ਗਾਣੇ ਤੋਂ ਰੌਲਾ ਪਿਆ, ਫਿਰ ਬਲੈਕੀਆ ਗਾਣਾ ਲੱਗਾ, ਉਹਦੇ ਤੋਂ ਰੌਲਾ ਪਿਆ, ਫਿਰ ਚਿੱਟਾ ਗਾਣਾ ਲੱਗਿਆ, ਉਹਦੇ ਤੋਂ ਰੌਲਾ ਪਿਆ, ਫਿਰ ਇੰਨਾ ਕੁ ਮਸਲਾ ਵੱਧ ਗਿਆ ਕਿ ਅੱਜ ਇਹਨਾਂ ਨੂੰ ਮੀਡੀਆ ਦੇ ਵਿੱਚ ਆ ਕੇ ਸਫਾਈਆਂ ਦੇਣੀਆਂ ਪੈ ਰਹੀਆਂ ਨੇ। ਦੂਜੀ ਧਿਰ ਵੀ ਮੀਡੀਆ ਦੇ ਵਿੱਚ ਆ ਕੇ ਬੋਲ ਰਹੀ ਆ, ਇਹ ਵੀ ਬੋਲ ਰਹੇ ਨੇ, ਪਰ ਇਹਨਾਂ ਦੀ ਇਹ ਮੰਗ ਆ ਕਿ ਇਹ ਪੂਰੀ ਕਹਾਣੀ ਜਿਹੜੀ ਆ ਇਹ ਪੁਲਿਸ ਇਨਵੈਸਟੀਗੇਸ਼ਨ ਕਰੇ। ਇਹਨਾਂ ਦੇ ਕਹਿੰਦੇ ਵੀ ਸਾਡੇ ਪਿੰਡ ਵੀ ਆ ਕੇ ਪਤਾ ਕਰੇ, ਉਸ ਇਲਾਕੇ 'ਚ ਵੀ ਪਤਾ ਕਰੇ, ਸੀਸੀਟੀਵੀ ਵੀ ਚੈੱਕ ਕੀਤੇ ਜਾਣ, ਕਿ ਤਾਂ ਜੋ ਸਾਰੀ ਕਹਾਣੀ ਦੇ ਉੱਪਰ ਕਿਸੇ ਨੂੰ ਬੇਦੋਸ਼ਾ ਨਾ ਇਹਦੇ ਵਿੱਚ ਪਾਇਆ ਜਾਵੇ। ਪੂਰੀ ਕਹਾਣੀ ਕਲੀਅਰ ਕਰਨ ਤੋਂ ਬਾਅਦ ਜਿਹੜੇ ਵਿਅਕਤੀਆਂ ਦੀ ਗਲਤੀ ਆ ਉਹਨਾਂ ਤੇ ਹੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਗਰ ਕੋਈ ਵੀ ਧਿਰ ਇਸ ਦੇ ਵਿੱਚ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।